ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਕਹਾਣੀ ਹੈ ਤੇਨਾਲੀ ਰਾਮ ਦੀਆਂ ਪ੍ਰਸਿੱਧ ਕਹਾਣੀਆਂ ਵਿੱਚੋਂ। ਕਹਾਣੀ ਦਾ ਨਾਮ ਹੈ ਸਭ ਤੋਂ ਵੱਡਾ ਭਿਖਾਰੀ। ਇੱਕ ਦਿਨ ਰਾਜਾ ਕ੍ਰਿਸ਼ਨ ਦੇਵ ਰਾਏ ਕੁਝ ਦਰਬਾਰੀਆਂ ਦੇ ਨਾਲ ਘੁੰਮਣ ਨਿਕਲੇ। ਰਾਜਧਾਨੀ ਦੇ ਮੰਦਰ ਅਤੇ ਬਾਜ਼ਾਰਾਂ ਦੇ ਸਾਹਮਣੇ ਭਿਖਾਰੀਆਂ ਦੀ ਭੀੜ ਸੀ। ਉਹਨਾਂ ਨੇ ਆ ਕੇ ਦਰਬਾਰੀਆਂ ਤੋਂ ਪੁੱਛਿਆ ਤਾਂ ਉਹ ਬੋਲੇ, "ਮਹਾਰਾਜ, ਵਿਜੇ ਨਗਰ ਵਿੱਚ ਭਿਖਾਰੀਆਂ ਦੀ ਸੰਖਿਆ ਕਾਫੀ ਵਧੀ ਜਾ ਰਹੀ ਹੈ।" ਸੁਣ ਕੇ ਰਾਜਾ ਚੌਂਕੇ। ਫਿਰ ਬੋਲੇ, "ਤਾਂ ਕੀ ਸਾਡੀ ਰਾਜ ਪ੍ਰਣਾਲੀ ਠੀਕ ਨਹੀਂ ਹੈ? ਭਲਾ ਐਨੇ ਲੋਕਾਂ ਨੂੰ ਭੀਖ ਕਿਉਂ ਮੰਗਣੀ ਪੈ ਰਹੀ ਹੈ?" ਸੁਣ ਕੇ ਸਾਰੇ ਚੁੱਪ। ਕਿਸੇ ਦੀ ਸਮਝ ਵਿੱਚ ਨਹੀਂ ਆਇਆ ਕਿ ਇਸ ਸਵਾਲ ਦਾ ਕੀ ਜਵਾਬ ਦਿੱਤਾ ਜਾਵੇ। ਕੁਝ ਦੇਰ ਬਾਅਦ ਰਾਜਾ ਨੇ ਤੇਨਾਲੀ ਰਾਮ ਨੂੰ ਬੁਲਾ ਕੇ ਆਖਿਆ, "ਤੇਨਾਲੀ ਰਾਮ, ਜ਼ਰਾ ਪਤਾ ਕਰੋ ਕਿ ਸਾਡੇ ਰਾਜ ਵਿੱਚ ਭਿਖਾਰੀਆਂ ਦੀ ਸੰਖਿਆ ਐਨੀ ਕਿਉਂ ਵਧੀ ਜਾ ਰਹੀ ਹੈ?" ਤੇਨਾਲੀ ਰਾਮ ਬੋਲਿਆ, "ਮਹਾਰਾਜ, ਮੈਨੂੰ ਇਸ ਦੇ ਵਾਸਤੇ ਸੱਤ ਦਿਨਾਂ ਦੀ ਛੁੱਟੀ ਚਾਹੀਦੀ ਹੈ।" "ਕਿਉਂ?" ਰਾਜਾ ਨੇ ਪੁੱਛਿਆ। "ਇਸ ਲਈ ਮਹਾਰਾਜ ਕਿ ਮੈਂ ਵੀ ਭੀਖ ਮੰਗ ਕੇ ਥੋੜ੍ਹੀ ਕਮਾਈ ਕਰ ਲਊਂ, ਫਿਰ ਤੁਹਾਡੇ ਸਵਾਲ ਦਾ ਜਵਾਬ ਵੀ ਲੱਭ ਲਵਾਂਗਾ," ਤੇਨਾਲੀ ਰਾਮ ਬੋਲਿਆ। ਸੁਣ ਕੇ ਰਾਜਾ ਹੱਸ ਪਏ। ਬੋਲੇ, "ਠੀਕ ਹੈ ਤੇਨਾਲੀ ਰਾਮ, ਪਰ ਸੱਤ ਦਿਨਾਂ ਦੇ ਅੰਦਰ ਮੇਰੇ ਸਵਾਲ ਦਾ ਜਵਾਬ ਮਿਲਣਾ ਚਾਹੀਦਾ ਹੈ।" ਇੱਕੋ ਇੱਕ ਕਰਕੇ ਛੇ ਦਿਨ ਲੰਘ ਗਏ। ਰਾਜਾ ਨੂੰ ਉਤਸੁਕਤਾ ਸੀ ਕਿ ਭਲਾ ਤੇਨਾਲੀ ਰਾਮ ਕੀ ਕਰ ਰਿਹਾ ਹੈ। ਉਹਨਾਂ ਨੇ ਦਰਬਾਰੀਆਂ ਤੋਂ ਪੁੱਛਿਆ ਤਾਂ ਸਾਰੇ ਮੂੰਹ ਫੇਰ ਕੇ ਹੱਸਣ ਲੱਗੇ। ਆਖਰਕਾਰ ਪੁਰੋਹਿਤ ਨੇ ਆਖਿਆ, "ਮਹਾਰਾਜ, ਵਾਕਿਆ ਹੀ ਤੇਨਾਲੀ ਰਾਮ ਭੀਖ ਮੰਗ ਰਿਹਾ ਸੀ। ਅਸੀਂ ਖੁਦ ਆਪਣੀਆਂ ਅੱਖਾਂ ਨਾਲ ਵੇਖਿਆ ਸੀ।" "ਹਾਂ ਮਹਾਰਾਜ, ਤੇਨਾਲੀ ਰਾਮ ਬਹੁਤ ਜ਼ਿੱਦੀ ਹੋ ਗਿਆ ਹੈ। ਹੁਣ ਤਾਂ ਉਸਨੂੰ ਰਾਜ ਦਰਬਾਰ ਦੀ ਇੱਜ਼ਤ ਦੀ ਵੀ ਪਰਵਾਹ ਨਹੀਂ ਹੈ," ਮੰਤਰੀ ਨੇ ਆਖਿਆ। ਰਾਜਾ ਨੂੰ ਗੁੱਸਾ ਆ ਗਿਆ। ਬੋਲੇ, "ਅੱਛਾ, ਤਾਂ ਹੁਣ ਤੇਨਾਲੀ ਰਾਮ ਨੇ ਭੀਖ ਮੰਗਣੀ ਵੀ ਸ਼ੁਰੂ ਕਰ ਦਿੱਤੀ।" ਰਾਜਾ ਆਪਣੀ ਗੱਲ ਪੂਰੀ ਕਰਦੇ, ਇਸ ਤੋਂ ਪਹਿਲਾਂ ਭਿਖਾਰੀਆਂ ਦੀ ਇੱਕ ਟੋਲੀ ਉੱਥੇ ਆ ਪਹੁੰਚੀ। ਉਹਨਾਂ ਵਿੱਚੋਂ ਅੱਗੇ ਵਾਲਾ ਭਿਖਾਰੀ ਬੋਲਿਆ, "ਮਹਾਰਾਜ, ਅਜੇ ਭੀਖ ਮੰਗਣੀ ਕਿੱਥੋਂ ਸਿੱਖ ਸਕੇ ਹਾਂ। ਭੀਖ ਮੰਗ ਕੇ ਪਹਿਲਾਂ ਤਾਂ ਗੁਜ਼ਾਰਾ ਹੀ ਕਿੱਥੇ ਹੁੰਦਾ ਹੈ, ਫਿਰ ਉਸ ਵਿੱਚ ਨਾ ਜਾਣੇ ਕਿਸ-ਕਿਸ ਦਾ ਹਿੱਸਾ ਹੈ।" "ਕਿਸ ਦਾ ਹਿੱਸਾ?" ਰਾਜਾ ਨੇ ਪੁੱਛਿਆ। "ਇਸ ਦਾ ਜਵਾਬ ਤਾਂ ਅਸੀਂ ਨਹੀਂ, ਰਾਜ ਦਾ ਸਭ ਤੋਂ ਵੱਡਾ ਭਿਖਾਰੀ ਦੇ ਸਕਦਾ ਹੈ, ਜਿਹੜਾ ਸਾਥੋਂ ਸਾਰਿਆਂ ਤੋਂ ਭੀਖ ਮੰਗਵਾਉਂਦਾ ਹੈ।" "ਕੌਣ ਹੈ ਸਭ ਤੋਂ ਵੱਡਾ ਭਿਖਾਰੀ?" ਰਾਜਾ ਨੇ ਚਿੱਲਾ ਕੇ ਆਖਿਆ। "ਇਹ ਮੰਤਰੀ ਜੀ ਦੱਸਣਗੇ।" "ਮਹਾਰਾਜ, ਇਹ ਭਿਖਾਰੀ ਪਤਾ ਨਹੀਂ ਕੀ ਉਲਟਾ ਸਿੱਧਾ ਬੋਲ ਰਿਹਾ ਹੈ।
ਤੁਸੀਂ ਇਸ ਦੀਆਂ ਗੱਲਾਂ ਨਾ ਸੁਣੋ।" ਮੰਤਰੀ ਅੱਗ ਬਬੂਲਾ ਹੋ ਕੇ ਬੋਲਿਆ, "ਠੀਕ ਹੈ ਮਹਾਰਾਜ, ਤੁਸੀਂ ਉਸ ਭਿਖਾਰੀ ਦੀ ਗੱਲ ਨਾ ਸੁਣੋ, ਪਰ ਮੇਰੀ ਗੱਲ ਤਾਂ ਤੁਹਾਨੂੰ ਸੁਣਨੀ ਹੀ ਪਵੇਗੀ।" ਆਖਦੇ-ਆਖਦੇ ਅੱਗੇ ਖੜ੍ਹਾ ਤੇਨਾਲੀ ਰਾਮ ਬੋਲਿਆ, "ਮਹਾਰਾਜ, ਇੰਨਾ ਸਮਾਂ ਭਿਖਾਰੀਆਂ ਵਿੱਚ ਰਹਿ ਕੇ ਮੈਂ ਸਭ ਤੋਂ ਵੱਡਾ ਭਿਖਾਰੀ ਲੱਭ ਲਿਆ ਹੈ। ਮੰਤਰੀ, ਦੱਸੋ ਕਿ ਉਹਨਾਂ ਨੇ ਉਸ ਨੂੰ ਕਿੱਥੇ ਛੁਪਾ ਦਿੱਤਾ ਹੈ, ਵਰਨਾ ਤਾਂ ਜੋ ਤੁਸੀਂ ਜਾਣਦੇ ਹੋ ਕੀ ਹੋਏਗਾ ਤੁਹਾਡੇ ਨਾਲ।" ਸੁਣ ਕੇ ਮੰਤਰੀ ਦੇ ਚਿਹਰੇ ਦੀਆਂ ਹਵਾਈਆਂ ਉੱਡਣ ਲੱਗੀਆਂ। ਉਸਨੇ ਮੰਨ ਲਿਆ ਕਿ ਉਸ ਦਾ ਦੂਰ ਦਾ ਰਿਸ਼ਤੇਦਾਰ ਰਘੂਰਾਜ ਦੂਜਿਆਂ ਕੋਲੋਂ ਭੀਖ ਮੰਗਵਾ ਕੇ ਕਮਾਈ ਕਰਾ ਰਿਹਾ ਹੈ। ਰਾਜਾ ਨੇ ਰਘੂਰਾਜ ਨੂੰ ਗ੍ਰਿਫਤਾਰ ਕਰ ਲਿਆ। ਵੇਖਦੇ ਹੀ ਵੇਖਦੇ ਰਾਜਾ ਨੇ ਭਿਖਾਰੀ ਗਾਇਬ ਹੋ ਗਏ ਮੰਤਰੀ ਨੂੰ ਕਰੜੀ ਫਿਟਕਾਰ ਪਾਈ। ਉਸਨੇ ਅੱਗੇ ਤੋਂ ਗਲਤ ਲੋਕਾਂ ਦਾ ਸਾਥ ਨਾ ਦੇਣ ਦੀ ਸਹੁੰ ਖਾਧੀ। ਹਰ ਕੋਈ ਤੇਨਾਲੀ ਰਾਮ ਦੀ ਪ੍ਰਸ਼ੰਸਾ ਕਰ ਰਿਹਾ ਸੀ। ਇਹ ਸੀ ਅੱਜ ਦੀ ਕਹਾਣੀ ਤੇਨਾਲੀ ਰਾਮ ਤੇ ਸਭ ਤੋਂ ਵੱਡੇ ਭਿਖਾਰੀ ਦੀ। ਧੰਨਵਾਦ।